ਲੈ ਬਾਈਓ, ਸਤਿ ਸ੍ਰੀ ਅਕਾਲ ਸਾਰਿਆਂ ਵੀਰਾਂ ਨੂੰ। ਆਹ ਦੇਖੋ ਜਾਨਵਰ ਆਪਣੇ ਬਾਹਰ ਨਿਕਲ ਆਏ। ਲਓ ਜੀ, ਬੱਚੇ ਤੇ ਆਪਣੇ ਨੀਲੀ ਕਬੂਤਰੀ ਦੇ ਦੋਨੋਂ ਮਰ ਗਏ ਅੱਜ। ਇੱਕ ਕੱਲ੍ਹ ਮਰ ਗਿਆ ਤੇ ਇੱਕ ਅੱਜ ਮਰ ਗਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਕੱਲ੍ਹ ਵਾਲਾ ਤਾਂ ਮਰਿਆ ਪਿਆ ਈ ਦੇਖਿਆ ਤੀ, ਅੱਜ ਵਾਲਾ ਕੁਛ ਸਾਹਕਦਾ ਤੀ, ਜਾਣੀ 3 ਕੁ ਵਜੇ ਤਾਂ ਹਜੇ ਠੀਕ ਤੀਗਾ, ਊਂ ਪਿਆ ਤੀ, ਹੁਣ ਖਤਮ ਹੋ ਗਿਆ, ਹੁਣ ਹਾਰ ਕੇ ਦੱਬ ਕੇ ਆਇਆ। ਆ ਗਏ ਜੀ ਆਪਣੇ ਉੱਡਣ ਵਾਲੇ ਜਾਨਵਰ। ਉਹ ਇੱਕ ਬੱਚਾ ਜਿਹਾ ਕਿੱਧਰ ਗਿਆ ਉਹ? ਇੱਕ ਨਹੀਂ ਹੈਗਾ। ਹਾਂ, ਆ ਗਿਆ। ਲਓ ਜੀ, ਤਿੰਨੇ ਜਾਨਵਰ ਉਤਰ ਆਏ, ਕਾਲੀ ਗਾਨੀ ਵਾਲਾ, ਮੌਜਾ, ਕਾਲ ਸਾਖਾ। ਕਾਲੀ ਗਾਨੀ ਵਾਲਾ ਤਾਂ ਥੱਲੇ ਆਉਣ ਵਾਲਾ ਹੈ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਭਰਾਵੋ। ਲਓ ਜੀ, ਆਹ ਫਿਰਦਾ ਆਪਣਾ ਸਾਹਮਣੇ ਦੋ ਰੰਗ ਦੀਆਂ ਅੱਖਾਂ ਵਾਲਾ। ਇਹ ਗਰਦਨ ਲਾਲੀ ਚ ਆ ਗਈ ਇਹਦੀ, ਝਾੜਾਂ ਚ ਦੀ ਉਹਦੇ ਲਾਲ ਚੀਨਿਆਂ ਚੋਂ ਇਹ। ਆਹ ਇਹਦੀ ਕਬੂਤਰੀ ਲਵੇ ਫਿਰਦੀ ਹੈ ਜਿਹੜੀ, ਇਹ ਕਬੂਤਰੀ ਲਿਆਂਦੀ ਤੀ। ਆ ਗਈ ਲੱਠੀ ਆਂਡਿਆਂ ਤੋਂ ਉੱਠ ਕੇ। ਆਹ ਕਾਲੀ ਗਾਨੀ ਵਾਲਾ ਬੱਚਾ ਬਾਈ ਆ ਲੱਠੀ ਦਾ ਇਹ। ਇਹ ਦੂਜੀ ਝੋਲੀ ਦਾ ਬੱਚਾ ਇਹ ਆਪਣੇ ਘਰੇ। ਪਹਿਲੀ ਝੋਲੀ ਦੀ ਉਹ ਮੌਜੇ ਨਾਲ ਲੱਗੀ ਹੋਈ ਆ ਕਬੂਤਰੀ ਜਿਹੜੀ, ਉਹ ਹੈ, ਉਹ ਆਂਡਿਆਂ ਤੇ ਬੈਠੀ ਆ ਇਸ ਟਾਈਮ। ਤੇ ਦੂਜੀ ਝੋਲੀ ਦਾ ਬੱਚਾ ਏ ਆਹ ਤੀ, ਆਹ ਆ ਗਈ ਜਿਹੜੀ ਉਹ ਜਾਂਦੀ ਆ ਕਾਲੀਆਂ ਕੰਨੀਆਂ ਵਾਲੀ। ਇਹ ਪਹਿਲੀ ਝੋਲੀ ਦੀ ਆ ਲੱਠੀ ਦੀ, ਆਹ ਕਾਲੀ ਗਾਨੀ ਵਾਲਾ ਦੂਜੀ ਝੋਲੀ ਦਾ। ਇਹ ਜੋੜਾ ਜੋੜਾ ਤੀ ਬੱਚਿਆਂ ਦਾ ਇਹਨਾਂ ਚੋਂ। ਆਹ ਕਾਲੀ ਗਾਨੀ ਵਾਲੇ ਨਾਲ ਦਾ ਇੱਕ ਮਰ ਗਿਆ ਤੀ, ਇਹਦੇ ਨਾਲ ਦਾ ਕਬੂਤਰ ਹੈਗਾ, ਉਹ ਕਿਸੇ ਬੰਦੇ ਨੂੰ ਦੇ ਤਾ ਤੀ, ਉਹਦੇ ਘਰੇ ਗਿੱਝ ਗਿਆ ਉਹ। ਉਹ ਲਾਲ ਚੀਨਾ ਦੀ ਬਹੁਤ ਟੌਪ ਦਾ ਬਣਿਆ ਸੀਗਾ ਜਾਨਵਰ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਵੀਰੋ, ਚੱਲਦੇ ਸਬਸਕ੍ਰਾਈਬ ਵੀ ਕਰਿਆ ਕਰੋ। ਉਹ ਦੇਖੋ ਜੀ, ਮੌਜੇ ਵਾਲੀ ਕਬੂਤਰੀ ਲਿਆ ਰਹੀ ਹੈਗੀ, ਆਲ੍ਹਣਾ ਪਾ ਰਹੀ ਹੈ ਨਾਲ ਹੁੰਦੇ ਖੱਬਲ ਖੋਤਾ। ਜਿਹੜਾ ਉਹਨੂੰ ਮਿਲ ਜਾਂਦਾ ਚੀਜ਼, ਉਹੀ ਚੱਕ ਕੇ ਤੁਰ ਪੈਂਦੀ ਹੈ। ਆਹ ਦੇਖੋ, ਇਹਦੇ ਮੂੰਹ ਚੋਂ ਖੱਬਲ ਦਾ ਕੱਖ ਜਿਹਾ। ਆਹ ਆ ਗਿਆ ਜੀ ਕਾਲੀ ਗਾਨੀ ਵਾਲਾ। ਕਾਲ ਸਾਖੇ ਦਾ ਭਰਾ ਦੇਖੋ ਜੀ, ਜਿਹੜਾ ਉੱਡਦਾ ਅੱਜ ਕਾਲ ਸਾਖਾ ਆਪਣਾ, ਉਹਦਾ ਭਾਈ ਆ, ਨੀਲੀ ਤੇ ਮਸਤ ਹੋਇਆ ਫਿਰਦਾ ਅੱਜ। ਇਹ ਨੀਲੀ ਨੂੰ ਬਹੁਤ, ਮੌਜਾ ਵੀ ਇਹਦੇ ਤੇ ਮਸਤ ਹੁੰਦਾ। ਉਹ ਜਿਹੜਾ ਲੱਠੀ ਨਾਲ ਲੱਗਿਆ, ਉਹ ਵੀ ਇਸੇ ਤੇ ਮਸਤ ਹੁੰਦਾ। ਆਹ ਗੋਲਾ ਬੱਚਾ ਆਉਂਦਾ ਤੁਰਿਆ, ਦੇਖੋ ਕਿੰਨਾ ਰੰਗ ਫਰਕ ਪੈ ਗਿਆ ਇਹਦਾ। ਆਹ ਨੀਲੀ ਕਬੂਤਰੀ ਉੱਡ ਕੇ ਗੇੜਾ ਦੇਣ ਲੱਗ ਗਈ ਹੁਣ ਇਹ। ਆ ਗਈ ਜੀ ਮੌਜੇ ਵਾਲੀ ਕਬੂਤਰੀ। ਇਹ ਖੱਬਲ ਜੇ ਪਹਿਲਾਂ ਗੇੜਾ ਖਾਲੀ ਦੇ ਆਈ। ਆ ਜਾ ਪੁੱਤ ਓਏ। ਆਓ, ਆਓ, ਆਓ। ਲਓ ਵੀ ਵੀਰੋ, ਹੋ ਬੈਠੀ ਆ ਲੱਠੀ ਜਾ ਕੇ। ਆਓ, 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 ਆਓ। ਆਓ, ਆਓ, ਆਓ। ਚੁੱਲ੍ਹੇ ਜਾ ਲੇਂਗੇ। ਠੀਕ ਹੈ। ਆ ਜਾਓ। ਅੱਜ ਛਤਰੀ ਤੋਂ ਥੱਲੇ ਨਹੀਂ ਆ ਰਹੇ। ਕੋਈ ਜੇ ਕਮੀ ਪੇਸ਼ੀ ਹੁੰਦੀ ਆਪਾਂ ਨੂੰ ਦੱਸੋ ਬਾਈ। ਇਹ ਬੱਚੇ ਮਰਨ ਦਾ ਕਾਰਨ ਕੀ ਆ, ਇਹ ਵੀ ਦੱਸਿਓ। ਆ ਬੈਠਾ ਜੀ ਮੌਜਾ ਉਰਲੀ ਕੰਨੀ ਤੇ, ਦੂਈ ਕੰਨੀ ਤੇ ਬੈਠਾ ਗਾ ਕਾਲ ਸਾਖਾ ਕਾਲੀਆਂ ਕੱਸਾਂ ਵਾਲਾ। ਹਾ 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 ਹਾ।
ਇਹ ਬੱਚੇ ਮਰਨ ਦਾ ਕਾਰਨ ਨਹੀਂ ਪਤਾ ਲੱਗਦਾ ਬਾਈ ਵੀ ਬੱਚੇ ਕਿਉਂ ਮਰ ਗਏ। ਆਪਾਂ ਤਾਂ ਉਹਨਾਂ ਦੀ ਟੋਕਰੀ ਵੀ ਰੋਜ਼ ਵਾਂਗੂ ਸਾਫ਼ ਕਰਦੇ ਤੇ ਨਵੀਂ ਤੂੜੀ ਪਾ ਦਿੰਦੇ ਤੇ ਕਿ ਪੁਰਾਣੀ ਸੁੱਟ ਦਿੰਦੇ ਤੇ, ਕਦੇ ਐਂ ਨਹੀਂ ਤੀ ਵੀ ਖਰਾਬ ਹੋਣ ਦਿੱਤੀ ਹੋਊ। ਜੇ ਕਿਸੇ ਮੇਰੇ ਵੀਰ ਭਰਾ ਨੂੰ ਪਤਾ ਹੋਏ ਤਾਂ ਦੱਸਿਓ ਵੀ ਕੀ ਕਾਰਨ ਆ। ਅਜੇ ਮੈਨੂੰ ਐਂ ਸੀਗਾ ਵੀ ਕੋਈ ਸੱਪ ਸੁੱਪ ਨਾ ਵੜ ਗਿਆ ਹੋਵੇ, ਮੈਂ ਸਾਰਾ ਖੁੱਡਾ ਅੱਜ ਫਰੋਲਿਆ, ਕੋਈ ਹੈ ਨਹੀਂ ਸੀ। ਇਹ ਹੌਲੀ ਹੌਲੀ ਥੱਲੇ ਉਤਰਨਗੇ ਜੀ ਹੁਣ, ਕਿਉਂਕਿ ਟੰਗ ਹੀ ਉੱਚੀ ਆ। ਆਓ, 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 ਆਓ। ਲਓ ਜੀ, ਕਾਲੀਆਂ ਕੱਸਾਂ ਵਾਲਾ ਤਾਂ ਉਤਰਿਆ ਥੱਲੇ, ਹੁਣ ਮੌਜੇ ਦੀ ਤਿਆਰੀ ਆ। ਆਓ, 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 ਆਓ। ਮੈਨੂੰ ਲੱਗਦਾ ਜੀ ਗੋਲਾ ਬੱਚਾ ਕਬੂਤਰੀ ਬਣ ਗਈ। ਉਹ ਦੇਖੋ, ਉਹ ਟੀਰਾ ਜਿਹਾ ਲੱਗਿਆ ਹੋਇਆ। ਇਹ ਤਾਂ ਕੱਟੇ ਕੋਲੇ ਜਾ ਪਹੁੰਚਿਆ ਪਤੰਦਰਾ। ਆਓ, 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 ਆਓ।
ਲੈ ਵੀਰੋ, ਆਪਣੀ ਵੀਡੀਓ ਬਹੁਤ ਲੰਬੀ ਹੋ ਗਈ। ਧੰਨਵਾਦ ਤੁਹਾਡਾ। ਲਾਈਕ ਸ਼ੇਅਰ ਜ਼ਰੂਰ ਕਰਿਓ। ਦੱਸਿਓ ਵੀ ਉਹ ਬੱਚਿਆਂ ਨੂੰ ਕੀ ਦਿੱਕਤ ਪਈ ਤੀ, ਵੀ ਜਿਹੜੇ ਬੱਚੇ ਮਰੇ ਨੇਗੇ। ਪਹਿਲਾਂ ਵੀ ਇਹਦੇ ਨਾਲ ਦਾ, ਗੋਲੇ ਨਾਲ ਦਾ ਬੱਚਾ ਇੱਕ ਮਰ ਗਿਆ ਸੀਗਾ। ਇਹ ਇਕੱਲਾ ਹੀ ਬਚਿਆ ਤੀ, ਇਹਦੀ ਵਧੀ ਹੋਈ ਤੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਭਰਾਵੋ। ਧੰਨਵਾਦ ਸਾਰੇ ਵੀਰਾਂ ਦਾ। ਆਹ ਮਰਜੇ ਦੀ ਝਲਕ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ। ਲਓ ਜੀ, ਧੰਨਵਾਦ, ਬਾਏ ਬਾਏ ਸਾਰੇ ਵੀਰਾਂ ਦਾ।